ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ ਮੋਰਨੀ ਪੱਗ ਦੀ, ਜਿਸ ਦੀ ਲੈਂਥ ਹੈਗੀ ਆ 7.5 ਮੀਟਰ ਤੇ ਕੱਪੜਾ ਜਿਹੜਾ ਆਪਾਂ ਹੁੱਲਲ ਵਰਤਿਆ। ਜਿਹੜੀ ਆਪਾਂ ਮੋਰਨੀ ਪੱਗ ਬੰਨਾਂਗੇ, ਬੜਾਂ ਵਾਲੀ ਬੰਨਾਂਗੇ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਉਣਾ। ਸਿਰ ਦੇ ਸੈਂਟਰ ਦੇ ਵਿੱਚ ਲਿਆਉਣ ਤੋਂ ਬਾਅਦ ਤੇ ਜਿਹੜਾ ਆਪਣੇ ਇਸ ਲੜ ਦੇ ਵਿੱਚ ਵਲ ਨੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਨਾ। ਜਿਹੜਾ ਆਪਣੇ ਵਲ ਨੇ ਨਾ ਚੰਗੀ ਤਰ੍ਹਾਂ ਨਾ ਜਿਹੜਾ ਆਪਣੇ ਵਲ ਨੇ ਇਹਨਾਂ ਨੂੰ ਸੈੱਟ ਕਰਕੇ ਤੇ ਬੈਕ ਤੱਕ ਲੜ ਦੇ ਵਿੱਚ ਵਲ ਪਾ ਕੇ ਆਪਾਂ ਲੜ ਨੂੰ ਲਗਾ ਦੇਣਾ। ਉਸ ਤੋਂ ਬਾਅਦ ਜਿਹੜਾ ਤੁਸੀਂ ਅਗਲਾ ਲੜ ਲਗਾਏਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ। ਜਿੱਥੋਂ ਪਹਿਲਾ ਲੜ ਲਗਾਇਆ ਸੀਗਾ, ਉਸਦੇ ਉੱਪਰ 'ਚ ਜਿਹੜਾ ਆਪਾਂ ਦੂਸਰਾ ਲੜ ਲਗਾਉਣਾ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ, ਇਹਨਾਂ ਵਲਾਂ ਨੂੰ ਵੀ ਜਿਹੜਾ ਆਪਾਂ ਇਕੱਠੇ ਕਰ ਲੈਣਾ। ਵਲਾਂ ਨੂੰ ਇਕੱਠੇ ਕਰਕੇ ਤੇ ਉੱਪਰ ਥੱਲੇ ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਖਿਲਾਰ ਕੇ ਹੁਣ ਆਪਣੇ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਹੁਣ ਆਪਾਂ ਵਧਾ ਲੈਣਾ ਜੀ। ਬੈਕ ਤੱਕ ਜਿਹੜੇ ਆਪਣੇ ਵਲ ਪਾਉਣ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਵੀ ਸੈੱਟ ਕਰਕੇ ਲਗਾ ਦੇਣਾ। ਤੇ ਤੀਸਰਾ ਲੜ ਲਗਾਉਣਾ, ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ, ਉਸੇ ਤਰ੍ਹਾਂ ਹੀ ਜਿਹੜਾ ਆਪਣਾ ਤੀਸਰਾ ਲੜ ਲਗਾਵਾਂਗੇ। ਲੜ ਨੂੰ ਬੈਕ ਤੋਂ ਪਿੰਚ ਕਰਨਾ, ਉੱਪਰੋਂ ਲੜ ਨੂੰ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵੀ ਵਲ ਇਕੱਠੇ ਕਰਕੇ ਤੇ ਲੜ ਨੂੰ ਉੱਪਰੋਂ ਥੱਲੋਂ ਦੋਨਾਂ ਸਾਈਡ ਤੋਂ ਜਿਹੜਾ ਆਪਾਂ ਫੋਲਡ ਕਰਨਾ ਜੀ। ਫਿਰ ਇਸ ਪੱਗ ਦੀ ਜਿਹੜੀ ਆਪਣੀ ਨੋਕ ਆ, ਆਪਾਂ ਤਿੱਖੀ ਰੱਖਣੀ ਆ ਤੇ ਜਿਹੜੇ ਆਪਣੇ ਇਸ ਪੱਗ ਦੇ ਪੇਚ ਹਨ, ਉਹ ਦੋਨਾਂ ਸਾਈਡ 'ਤੇ ਬਣਾਵਾਂਗੇ। ਤੇ ਇਸ ਦੀ ਜਿਹੜੀ ਆਪਣੀ ਉੱਪਰੋਂ ਜਿਹੜੇ ਪੇਚ ਨੇ, ਉਹ ਜਿਹੜੇ ਸੇਮ ਰੱਖਣੇ ਆ, ਉਹਨਾਂ ਦਾ ਫਾਸਲਾ ਜਿਹੜਾ ਵੱਧ ਘੱਟ ਨਹੀਂ ਕਰਨਾ। ਤੇ ਬੈਕ ਤੱਕ ਇਸ ਲੜ ਦੇ ਵਿੱਚ ਵਲ ਪਾ ਕੇ ਤੇ ਆਪਾਂ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਉੱਪਰ ਜਿਹੜੇ ਆਪਣੇ ਪੇਚ ਨੂੰ ਦੋਨਾਂ ਸਾਈਡਾਂ 'ਤੇ ਬਣਾਉਣੇ ਹਨ ਆਪਾਂ। ਹੁਣ ਚੌਥਾ ਲੜ ਲਗਾਵਾਂਗੇ। ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਉੱਪਰੋਂ ਫੋਲਡ ਕਰਨਾ। ਫਿਰ ਇਸ ਲੜ ਦੇ ਵਿੱਚ ਵੀ ਜਿਹੜੇ ਤੁਸੀਂ ਵਲ ਨੇ, ਉਹ ਇਕੱਠੇ ਕਰ ਲੈਣੇ ਆ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਇਸ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਜਿਸ ਤਰ੍ਹਾਂ ਪਹਿਲਾਂ ਵਾਲੇ ਲੜ ਲਗਾਏ ਹਨ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਮੋਰਨੀ ਪੱਗ ਬੰਨ੍ਹਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ। ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਬੈਕ ਤੋਂ ਪਿੰਚ ਕਰਕੇ ਉੱਪਰ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ, ਉਹ ਤੁਸੀਂ ਇਕੱਠੇ ਕਰਨੇ ਆ।
ਵਲਾਂ ਨੂੰ ਇਕੱਠੇ ਕਰਕੇ ਤੇ ਫਿਰ ਉਸ ਤੋਂ ਬਾਅਦ ਲੜ ਨੂੰ ਨੋਕ ਨੂੰ ਜਿਹੜਾ ਆਪਣੇ ਤਿੱਖੀ ਕਰਕੇ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਹੋਲਡ ਕਰਨਾ। ਤੇ ਇਸ ਦੇ ਉੱਪਰ ਜਿਹੜਾ ਆਪਣੇ ਵਲਾਂ ਵਾਲੀ ਸਾਈਡ ਦੇ ਉੱਤੇ ਜਿਹੜੇ ਆਪਾਂ ਉੱਪਰ ਪੇਚ ਬਣਾਉਂਦੇ ਹਾਂ, ਪੇਚਾਂ ਨੂੰ ਵੀ ਜਿਹੜਾ ਆਪਾਂ ਨਾਲ ਦੀ ਨਾਲ ਸੈੱਟ ਕਰਨਾ। ਉੱਪਰਲੇ ਪੇਚਾਂ ਨੂੰ ਵੀ ਜਿਹੜਾ ਆਪਾਂ ਪ੍ਰੋਪਰ ਸਾਫ਼ ਰੱਖਣਾ। ਉੱਪਰਲੇ ਪੇਚਾਂ ਦੇ ਵਿੱਚ ਤੁਸੀਂ ਜਿਹੜਾ ਬਾਜ ਫੇਰ ਕੇ ਡਬਲ ਸ਼ੀਸ਼ਾ ਲੈ ਕੇ ਉਹਨਾਂ ਨਾਲ ਜਿਹੜੇ ਆਪਣੇ ਪੇਚ ਨੂੰ ਤੁਸੀਂ ਸਾਫ਼ ਕਰ ਸਕਦੇ ਹੋ। ਆਪਣੇ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਆਪਾਂ ਨੇ ਸੈੱਟ ਕਰਨਾ। ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਆਪਾਂ ਜਿਹੜਾ ਸੈੱਟ ਕਰ ਲੈਣਾ ਜੀ। ਤੇ ਜਿਹੜੀ ਆਪਣੀ ਨੋਕ ਆ ਪੱਗ ਦੀ, ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਆ। ਤੇ ਜਿਹੜੇ ਆਪਣੇ ਨੋਕ ਦੇ ਕੋਲੋਂ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਆਪਾਂ ਟਾਈਟ ਕਰ ਲੈਣਾ। ਤੁਸੀਂ ਜਿਹੜਾ ਆਪਣੇ ਵਲ ਵਧਾਉਣ ਦੇ ਲਈ ਪੱਗ ਪੈਨ ਜਾਂ ਫਿਰ ਸੂਈ ਜਿਹੜਾ ਵਰਤ ਸਕਦੇ ਹੋ। ਤੇ ਹੁਣ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਉਣਾ, ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਜਿਹੜਾ ਆਪਣਾ ਛੇਵਾਂ ਲੜ ਹੋਊਗਾ, ਉਸ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਤੇ ਹੁਣ ਇਸ ਲੜ ਨੂੰ ਫਰੰਟ ਦੇ ਉੱਤੋਂ ਉੱਪਰੋਂ ਥੱਲੇ ਦੋਨਾਂ ਸਾਈਡ ਤੋਂ ਡਬਲ ਫੋਲਡ ਕਰਕੇ ਇਸ ਲੜ ਨੂੰ ਵੀ ਜਿਹੜਾ ਆਪਾਂ ਪਤਲਾ ਕਰਨਾ। ਜਿੰਨੀ ਚੌੜਾਈ ਇਸ ਦੀ ਜਿਹੜੀ ਆਪਣੀ ਫਰੰਟ ਤੋਂ ਜਾਂਦੀ ਹੋਊਗੀ ਨੋਕ ਤੋਂ, ਉਨੀ ਹੀ ਚੌੜਾਈ ਜਿਹੜੀ ਆਪਾਂ ਇਸ ਲੜ ਦੀ ਬੈਕ ਤੱਕ ਰੱਖ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ। ਜਿਹੜੀ ਆਪਣੀ ਦੋਨਾਂ ਸਾਈਡਾਂ ਤੋਂ ਜਿਹੜੀ ਆਪਣੀ ਪੱਗ ਉਹ ਸੇਮ ਹੋਊਗੀ। ਜਿਹੜੀ ਆਪਣੀ patiala shahi pagg ਹੁੰਦੀ ਆ, ਉਹ ਇੱਕ ਸਾਈਡ ਦੇ ਉੱਤੇ ਜਿਹੜੀ ਆਪਣੀ ਵੱਧ ਨਿਕਲਦੀ ਹੁੰਦੀ ਆ, ਇੱਕ ਸਾਈਡ ਦੇ ਉੱਤੇ ਘੱਟ। ਇਹ ਜਿਹੜੀ ਆਪਣੀ ਪੱਗ ਹੈ ਦੋਨੀ ਸਾਈਡਾਂ ਦੇ ਉੱਤੋਂ ਸੇਮ ਰਹੂਗੀ ਜੀ। ਹੁਣ ਆਪਣੇ ਵਲ ਨੇ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਆ। ਤੇ ਉੱਪਰੋਂ ਵੀ ਜਿਹੜੇ ਆਪਣੇ ਪੇਚ ਹਨ, ਉਹ ਜਿਹੜੇ ਸਾਰੇ ਪੇਚ ਨੇ ਉਹ ਇਕੱਠੇ ਹੋਣ, ਇਕੱਠੇ ਰਹਿਣਗੇ। ਆਪਣੇ ਗਲੇ ਦੇ ਵਿੱਚ ਜਿਹੜੀ ਸ਼ੇਪ ਹੋਊਗੀ ਇਸ ਪੱਗ ਦੀ। ਹੁਣ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਵਧਾ ਲੈਣਾ ਜੀ। ਚੰਗੀ ਤਰ੍ਹਾਂ ਜਿਹੜਾ ਆਪਣੇ ਵਲ ਨੇ ਉਹਨਾਂ ਆਪਾਂ ਪੱਗ ਪੈਨ ਨਾਲ ਜਿਹੜੇ ਆਪਾਂ ਵਧਾ ਲੈਣੇ ਨੇ। ਬੈਕ ਤੱਕ ਜਿਹੜੇ ਆਪਣੇ ਵਲ ਨੇ ਉਹ ਪੱਗ ਪੈਨ ਨਾਲ ਜਿਹੜੇ ਆਪਾਂ ਵਧਾਵਾਂਗੇ ਚੰਗੀ ਤਰ੍ਹਾਂ। ਹੁਣ ਜਿਹੜਾ ਆਪਾਂ ਨੋਕ ਦੇ ਕੋਲ ਵੀ ਜਿਹੜਾ ਆਪਾਂ ਪੱਗ ਪੈਨ ਫੇਰ ਕੇ ਆਪਣੇ ਵਲਾਂ ਨੂੰ ਸੈੱਟ ਕਰ ਲੈਣਾ।
ਤੇ ਜਿਹੜੀ ਆਪਣੀ 50 ਹੋ ਗਈ, ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੀ ਤੁਹਾਨੂੰ ਪੱਗ ਹੈ ਇਹ ਕਿਵੇਂ ਦੀ ਲੱਗੀ। ਹੁਣ ਜਿਹੜੇ ਆਪਣੇ ਛੇਵੇਂ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਹਲਕਾ ਹਲਕਾ ਥੱਲੇ ਖਿੱਚ ਕੇ ਤੇ ਲੜ ਨੂੰ ਉੱਪਰੋਂ ਸਾਫ਼ ਕਰਾਂਗੇ। ਤੇ ਜਿਹੜਾ ਹੁਣ ਆਪਾਂ ਪੱਗ ਪੈਨ ਲਗਾਵਾਂਗੇ, ਜਿੱਥੋਂ ਛੇਵਾਂ ਲੜ ਫੋਲਡ ਕੀਤਾ ਉਸ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਉਸਦਾ ਉੱਪਰਲਾ ਲੜ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਲੜ ਹੋਊਗਾ ਉਸਨੂੰ ਉੱਪਰ ਨੂੰ ਫੋਲਡ ਕਰਕੇ ਤੇ ਇਸ ਲੜ ਨੂੰ ਅੱਖ ਤੱਕ ਖਿੱਚ ਕੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਨਾ। ਬੈਕ ਤੱਕ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਆਪਣਾ ਲੜ ਜਿਹੜਾ ਆਪਣਾ ਕਵਰ ਕਰ, ਜਿਹੜਾ ਆਪਣਾ ਲੜ ਆ ਉਸ ਲੜ ਨੂੰ ਸਾਫ਼ ਕਰ ਲੈਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ 'ਚ ਲਿਆ ਕੇ ਫਰੰਟ ਵੱਲ ਜਿਹੜਾ ਉਸ ਲੜ ਨੂੰ ਆਪਾਂ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਇਸ ਦੀ ਜਿੰਨੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ ਉਨੀ ਚੌੜਾਈ ਰੱਖ ਕੇ ਤੇ ਇਸ ਲੜ ਨੂੰ ਆਪਾਂ ਲੜਾਂ ਥੱਲੇ ਜਿਹੜਾ ਆਪਾਂ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਪੱਗ ਪੈਨ ਲਗਾਉਣ ਨਾਲ ਜਿਹੜਾ ਤੁਹਾਡਾ ਲੜ ਹੋਊਗਾ ਉਹ ਟਾਈਟ ਟਾਈਟ ਰਹੂਗਾ। ਤੇ ਜਿਹੜਾ ਆਪਣਾ ਪੱਗ ਦਾ ਫਰੰਟ ਕੰਪਲੀਟ ਹੋ ਚੁੱਕਿਆ। ਹੁਣ ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚੋਂ ਉੱਪਰ ਲੜ ਲੱਗਾ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ 'ਤੇ ਖਿਲਾਰ ਲੈਣਾ ਤੇ ਮੂੰਹ ਵਾਲੇ ਲੜ ਨੂੰ ਖਿੱਚ ਕੇ ਜਿਹੜਾ ਸਿਰ ਟਾਈਟ ਕਰਨਾ। ਜੇਕਰ ਤੁਹਾਡਾ ਸਿਰ ਉੱਪਰੋਂ ਨੰਗਾ ਰਹਿ ਜਾਂਦਾ, ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਪਿਛਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ 'ਤੇ ਦੱਬ ਦੇਣਾ। ਹੁਣ ਜਿਹੜੀ ਆਪਣੀ ਪੱਗ ਆ ਪੂਰੀ ਤਰ੍ਹਾਂ ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਬਾਕੀ ਸੈਟਿੰਗ ਉਹ ਤੁਸੀਂ ਨੇ ਕਰ ਲੈਣੀ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।